2 ਤੋਂ 3 ਕਿਲੋ ਤੱਕ ਤੁਹਾਡਾ ਜਿਹੜਾ ਭਾਰ ਆ, ਇਹ ਬੜੇ ਆਰਾਮ ਨਾਲ ਵਧਾ ਦੇਗਾ ਤੁਹਾਡਾ 3 ਤੋਂ 4 ਕਿਲੋ ਜਿਹੜਾ ਭਾਰ ਉਹ। ਪਨੀਰ ਸੈਂਡਵਿਚ ਲਓਗੇ ਤੇ ਨਾਲ ਤੁਸੀਂ ਇੱਕ ਗਲਾਸ ਤੁਸੀਂ ਬਨਾਨਾ ਸ਼ੇਕ ਆ ਜਿਹੜਾ ਤੁਸੀਂ ਉਹ ਪੀਓਗੇ। ਇਹ ਜਿਹੜਾ diet plan ਜਿਹੜਾ ਤੁਹਾਡਾ ਭਾਰ ਵਧਾਏਗਾ ਨਾ, ਸੋ ਇਹ diet plan ਨੂੰ ਤੁਸੀਂ 15 ਦਿਨ ਤੁਸੀਂ ਫੋਲੋ ਕਰ ਲਓ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr. SAROAY FITNESS ਦੇ ਵਿੱਚ ਜੀ। ਸੋ ਦੋਸਤੋ, ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦਾ ਨਾ ਮੈਨੂੰ ਮੈਸੇਜ ਆਉਂਦੇ ਪਏ ਸੀ ਤੇ ਵੀਡੀਓ ਥੱਲੇ ਕਮੈਂਟ ਵੀ ਕਰਦੇ ਪਏ ਸੀ ਕਿ ਵੀਰ ਜੀ, ਸਾਨੂੰ ਨਾ ਮਤਲਬ ਭਾਰ ਵਧਾਉਣ ਦੇ ਬਾਰੇ, ਸਾਨੂੰ ਡਾਈਟ ਦੇ ਬਾਰੇ ਦੱਸੋ ਨਾ। ਤੁਸੀਂ ਜਿੰਨੇ ਵੀ ਵੀਡੀਓ ਪਾਉਂਦੇ ਹੋ, ਉਹ ਭਾਰ ਘਟਾਉਣ ਨੂੰ ਲੈ ਕੇ ਪਾਉਂਦੇ ਹੋ, ਹਨਾ? ਵੀ ਕਹਿੰਦੇ ਅਸੀਂ ਭਾਰ ਵਧਾਉਣਾ ਚਾਹੁੰਦੇ ਹਾਂ, ਵੀ ਸਾਡੇ ਵਾਸਤੇ ਵੀ ਕੋਈ diet plan ਆ ਜਿਹੜਾ ਤੁਸੀਂ ਉਹ ਲੈ ਕੇ ਆਓ, ਜਿਹਦੇ ਨਾਲ ਸਾਡਾ ਜਿਹੜਾ ਕਿ ਹਫਤੇ ਦੇ ਵਿੱਚ, 10 ਦਿਨ ਦੇ ਵਿੱਚ ਜਾਂ ਫਿਰ 15 ਦਿਨ ਦੇ ਵਿੱਚ ਸਾਡਾ 3 ਤੋਂ 4 ਕਿਲੋ ਜਿਹੜਾ ਭਾਰ ਉਹ ਵੱਧ ਸਕੇ। ਸੋ ਅਗਰ ਤੁਸੀਂ ਆਪਣਾ ਭਾਰ ਵਧਾਉਣਾ ਚਾਹੁੰਦੇ ਹੋ ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ 15 ਦਿਨ ਦਾ weight gain ਵਾਲਾ, ਯਾਨੀ ਕਿ ਭਾਰ ਵਧਾਉਣ ਵਾਲਾ diet plan ਜਿਹੜਾ ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਾਂਗਾ ਜੀ। ਸੋ ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਕਿਉਂਕਿ ਮੈਂ ਇਸੇ ਤਰ੍ਹਾਂ ਦੇ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ ਜੀ। ਸੋ ਤੁਸੀਂ ਆਪਣਾ ਕਾਪੀ ਪੈਨ ਚੱਕ ਲਓ ਜੀ, ਜੋ ਕੁਝ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਤੁਸੀਂ ਆਪਣੀ ਕਾਪੀ ਦੇ ਉੱਤੇ ਨੋਟ ਕਰੀ ਜਾਇਓ ਜੀ, ਠੀਕ ਹੈ ਜੀ। ਸੋ ਦੇਖੋ, ਅਗਰ ਤੁਸੀਂ ਆਪਣਾ 15 ਦਿਨ ਦੇ ਵਿੱਚ ਤੁਸੀਂ 2 ਕਿਲੋ ਤੋਂ ਲੈ ਕੇ 3 ਕਿਲੋ ਤੱਕ ਤੁਸੀਂ ਭਾਰ ਵਧਾਉਣਾ ਚਾਹੁੰਦੇ ਹੋ, ਹਨਾ, ਤਾਂ ਆਹ diet plan ਨੂੰ ਤੁਸੀਂ ਫੋਲੋ ਕਰ ਲਿਓ। ਇਹ ਜਿਹੜਾ diet plan ਜਿਹੜਾ ਤੁਹਾਡਾ ਭਾਰ ਵਧਾਏਗਾ ਨਾ, ਇਹ ਤੁਹਾਡਾ ਮਸਲ ਸਾਈਜ਼ ਜਿਹੜਾ ਮਸਲ ਗੇਨ ਕਰੇਗਾ ਤੁਹਾਡਾ, ਹਨਾ। ਇਹ ਨਹੀਂ ਹੈਗਾ ਵੀ ਤੁਹਾਡੇ ਫੈਟ ਪਾ ਦੇਗਾ ਬੋਡੀ ਦੇ ਵਿੱਚ, ਜਾਂ ਫਿਰ ਮਤਲਬ ਵੀ ਤੁਹਾਡੀ ਗੋਗੜ ਬਾਹਰ ਨਿਕਲ ਜਾਏਗੀ, ਤੁਹਾਡਾ ਢਿੱਡ ਬਾਹਰ ਨਿਕਲ ਜਾਏਗਾ, ਤੁਹਾਡੀ ਥਾਈ ਨੇ ਜਿਹੜੀਆਂ ਉਹ ਹੈਵੀ ਹੋ ਜਾਣਗੀਆਂ। ਨਹੀਂ, ਇਹ ਸਿਰਫ ਤੁਹਾਡੇ ਮਤਲਬ ਵੀ ਮਸਲ ਗੇਨ ਜਿਹੜਾ ਉਹ ਕਰੇਗਾ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਹੈਗਾ ਜੀ, ਸਵੇਰੇ ਉੱਠਣ ਸਾਰ ਤੁਸੀਂ ਬਿਨਾਂ ਬ੍ਰਸ਼ ਕੀਤੇ ਹੋਏ ਤੁਸੀਂ ਇੱਕ ਗਲਾਸ ਤੁਸੀਂ ਜਿਹੜਾ ਗਰਮ ਪਾਣੀ ਦਾ ਜਿਹੜਾ ਤੁਸੀਂ ਉਹ ਪੀਣਾ ਹੀ ਪੀਣਾ ਕੋਸਾ ਜਿਹਾ ਕਰਕੇ, ਠੀਕ ਹੈ ਜੀ। ਜਦੋਂ ਕੋਸਾ ਜਿਹਾ ਕਰਕੇ ਤੁਸੀਂ ਪਾਣੀ ਪੀ ਕੇ ਹਟੋਗੇ, ਬ੍ਰਸ਼ ਵਗੈਰਾ ਕਰਕੇ, ਫਰੈਸ਼ ਵਗੈਰਾ ਹੋ ਕੇ, ਫਿਰ ਤੁਸੀਂ ਉਹ ਤੋਂ ਠੀਕ 20 ਮਿੰਟ ਬਾਅਦ ਤੁਸੀਂ ਪੀਣਾ ਵਾ ਇੱਕ ਗਲਾਸ ਦੁੱਧ ਦਾ, ਠੀਕ ਹੈ ਜੀ, ਤੇ 5 ਬਦਾਮ ਰਾਤ ਨੂੰ ਭੇ ਕੇ ਰੱਖ ਦਿਓ, ਠੀਕ ਹੈ ਜੀ। ਤੇ ਸਵੇਰੇ ਉੱਠ ਕੇ ਉਹ ਦੁੱਧ ਨਾਲ ਤੁਸੀਂ ਪੀਣੇ ਆ। ਜਿਹੜਾ ਦੁੱਧ ਹੋਏਗਾ ਉਹਦੇ ਵਿੱਚ ਸ਼ੂਗਰ ਤੁਸੀਂ ਬਿਲਕੁਲ ਵੀ ਐਡ ਨਹੀਂ ਕਰੋਗੇ, ਠੀਕ ਹੈ ਜੀ। ਦੁੱਧ ਜਿਹੜਾ ਤੁਹਾਨੂੰ ਪਿਓਰ ਮਿਲਣਾ ਚਾਹੀਦਾ, ਘਰ ਦਾ ਦੁੱਧ ਮਿਲ ਜੇ ਤੁਹਾਨੂੰ ਜ਼ਿਆਦਾ ਵਧੀਆ ਵਾ। ਇੱਕ ਗਲਾਸ ਦੁੱਧ ਹੋ ਗਿਆ ਤੇ 5 ਬਦਾਮ ਭਿੱਜੇ ਹੋਏ ਹੋ ਗਏ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ 8:30 ਵਜੇ ਦੇ ਕਰੀਬ ਤੁਸੀਂ ਬ੍ਰੇਕਫਾਸਟ ਕਰੋਗੇ ਤੇ ਬ੍ਰੇਕਫਾਸਟ ਦੇ ਵਿੱਚ ਜਿਹੜੇ ਨੌਨ ਵੈਜ ਨੇ, ਹਨਾ, ਉਹ ਕਰਨਗੇ 5 ਉਬਲੇ ਹੋਏ ਆਂਡੇ ਤੇ ਨਾਲ ਇੱਕ ਕੇਲਾ ਖਾਣਗੇ ਜੀ, ਤੇ ਨਾਲ ਇੱਕ ਪਲੇਟ ਜਿਹੜੀ ਉਹ ਸਲਾਦ ਦੀ ਖਾਣਗੇ ਜੀ, ਠੀਕ ਹੈ ਜੀ। 5 ਉਬਲੇ ਹੋਏ ਆਂਡੇ, ਇੱਕ ਕੇਲਾ ਖਾਣਗੇ ਤੇ ਨਾਲ ਸਲਾਦ ਦੀ ਪਲੇਟ ਲੈਣਗੇ ਜੀ। ਤੇ ਜਿਹੜੇ ਵੈਜੀਟੇਰੀਅਨ ਨੇ, ਜਿਹੜੇ ਨੌਨ ਵੈਜ ਨਹੀਂ ਖਾਂਦੇ ਹੈਗੇ, ਉਹ ਦਲੀਆ ਵਾ ਜਿਹੜਾ ਦਲੀਆ ਬਣਾਉਣਗੇ, ਉਹ ਦੁੱਧ ਦੇ ਵਿੱਚ ਦਲੀਆ ਬਣਾਉਣਗੇ ਜੀ। ਇੱਕ ਗਲਾਸ ਦੁੱਧ ਦਾ ਲੈਣਗੇ ਤੇ 30 ਤੋਂ 40 ਗ੍ਰਾਮ ਆ ਜਿਹੜੇ ਉਹ ਦਲੀਆ ਲੈਣਗੇ ਤੇ ਇੱਕ ਗਲਾਸ ਦੁੱਧ ਦੇ ਵਿੱਚ ਦਲੀਆ ਬਣਾ ਕੇ ਤੇ ਉਹਦੇ ਵਿੱਚ 1 ਤੋਂ 2 ਕੇਲੇ, 1 ਤੋਂ ਦੋ ਕੇਲੇ ਉਹ ਬਰੀਕ ਬਰੀਕ ਕੱਟ ਕਰਕੇ ਇਹਦੇ ਵਿੱਚ ਪਾ ਦੇਣਗੇ ਦਲੀਏ ਦੇ ਵਿੱਚ, ਤੇ ਪੰਜ ਬਦਾਮ ਜਿਹੜੇ ਭਿੱਜੇ ਹੋਏ ਉਹ ਵੀ ਉਹਦੇ ਵਿੱਚ ਪਾ ਦੇਣਗੇ ਜੀ, ਠੀਕ ਹੈ ਜੀ। ਉਹ ਇਹ ਬ੍ਰੇਕਫਾਸਟ ਕਰਨਗੇ, ਠੀਕ ਆ। ਉਸ ਤੋਂ ਬਾਅਦ 11:30 ਵਜੇ, 11:30 ਵਜੇ ਤੁਸੀਂ ਇੱਕ ਚਮਚ ਪੀਨਟ ਬਟਰ ਤੇ ਨਾਲ ਤੁਸੀਂ ਇੱਕ ਕੇਲਾ ਤੇ ਦੋ ਤੁਸੀਂ ਬ੍ਰੈਡ ਲੈਣੇ ਆ ਜੀ, ਠੀਕ ਹੈ ਜੀ। ਦੋ ਬ੍ਰੈਡ ਲੈ ਕੇ ਤੁਸੀਂ ਮਤਲਬ ਵੀ ਪੀਨਟ ਬਟਰ ਲੈਣਾ, ਉਹ ਚੰਗੀ ਤਰ੍ਹਾਂ ਤੁਸੀਂ ਲਗਾ ਲੈਣਾ ਉਹਦੇ ਤੇ, ਠੀਕ ਹੈ ਜੀ, ਬ੍ਰੈਡਾਂ ਦੇ ਉੱਤੇ, ਤੇ ਕੇਲੇ ਨੂੰ ਬਰੀਕ ਬਰੀਕ ਕੱਟ ਕਰਕੇ ਤੁਸੀਂ ਉਹਦੇ ਉੱਪਰ ਰੱਖ ਕੇ ਉਹਦੀ ਇੱਕ ਸੈਂਡਵਿਚ ਜੀ ਜਿਹੜੀ ਉਹ ਤੁਸੀਂ ਬਣਾ ਲੈਣੀ ਹੈ, ਠੀਕ ਹੈ ਜੀ। ਸੋ ਤੁਸੀਂ ਇਹ ਲਵੋਗੇ ਜੀ, ਠੀਕ ਹੈ ਜੀ। ਜੇ ਤੁਹਾਨੂੰ ਪੀਨਟ ਬਟਰ ਨਹੀਂ ਮਿਲਦਾ ਹੈਗਾ ਤਾਂ ਉਹਦੀ ਥਾਂ ਤੇ ਤੁਸੀਂ ਪੀਨਟ ਨਹੀਂ ਹੁੰਦੇ ਕਿ ਮੂੰਗਫਲੀ ਦੇ ਦਾਣੇ ਹੁੰਦੇ ਆ, ਇੱਕ ਮੁੱਠੀ ਤੁਸੀਂ ਉਹ ਵੀ ਲੈ ਸਕਦੇ ਹੋ ਜੇ ਤੁਹਾਨੂੰ ਪੀਨਟ ਬਟਰ ਨਹੀਂ ਮਿਲਦਾ ਹੈਗਾ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ 2 ਵਜੇ, ਠੀਕ ਹੈ ਜੀ। ਠੀਕ 2 ਵਜੇ ਆਪਾਂ ਜਿਹੜਾ ਲੰਚ ਆ ਆਪਾਂ ਉਹ ਕਰਾਂਗੇ। ਸੋ ਲੰਚ ਦੇ ਵਿੱਚ ਦੇਖੋ ਆਪਾਂ 50 ਗ੍ਰਾਮ ਰਾਈਸ, 50 ਗ੍ਰਾਮ ਆਪਾਂ ਰਾਈਸ ਲਵਾਂਗੇ, ਨਾਲ ਕੋਈ ਵੀ ਦਾਲ ਸਬਜ਼ੀ ਤੁਹਾਡੀ ਚੁਆਇਸ ਦੀ ਇੱਕ ਕੌਲੀ ਉਹ ਹੋਏਗੀ ਜੀ, ਨਾਲ ਇੱਕ ਪਲੇਟ ਸਲਾਦ ਦੀ ਹੋਏਗੀ, ਤੇ 200 ਗ੍ਰਾਮ ਤੁਸੀਂ ਦਹੀਂ ਲਓਗੇ ਨਾਲ, ਤੇ ਇੱਕ ਦੇਸੀ ਘਿਓ ਦਾ ਚਮਚ ਲਓਗੇ। ਜਿਹੜਾ ਦੇਸੀ ਘਿਓ ਆ ਉਹ ਤੁਸੀਂ ਆਪਣੀ ਸਬਜ਼ੀ ਦੇ ਵਿੱਚ ਤੁਸੀਂ ਪਾ ਲੈਣਾ, ਠੀਕ ਹੈ ਜੀ। ਤੇ ਨਾਲ ਤੁਸੀਂ 200 ਗ੍ਰਾਮ ਜਿਹੜਾ ਉਹ ਪਨੀਰ ਲਓਗੇ ਜੀ, ਠੀਕ ਹੈ ਜੀ। ਤੇ ਜਿਹੜੇ ਨੌਨ ਵੈਜ ਆ ਉਹ ਸਾਰਾ ਕੁਝ ਸੇਮ ਇਸੇ ਤਰ੍ਹਾਂ ਹੋਊਗਾ। ਉਹ ਪਨੀਰ ਦੀ ਥਾਂ ਤੇ ਤੁਸੀਂ ਚਾਰ ਉਬਲੇ ਹੋਏ ਆਂਡੇ ਲਵੋਗੇ, ਉਹਦਾ ਜਿਹੜਾ ਯੈਲੋ ਪਾਰਟ ਆ ਤੁਸੀਂ ਕੱਢ ਦੋਗੇ, ਠੀਕ ਹੈ ਜੀ। ਪਨੀਰ ਦੀ ਥਾਂ ਤੇ ਤੁਸੀਂ ਐਗ ਜਿਹੜਾ ਉਹ ਐਡ ਕਰਨਾ ਵਾ, ਬਾਕੀ ਸਾਰਾ ਕੁਝ ਸੇਮ ਰਹੇਗਾ ਜੀ। ਉਸ ਤੋਂ ਬਾਅਦ 4 ਵਜੇ, 4 ਵਜੇ ਤੁਸੀਂ ਲਓਗੇ ਜੀ ਪਨੀਰ ਸੈਂਡਵਿਚ ਲਓਗੇ ਜੀ, ਠੀਕ ਹੈ ਜੀ। ਪਨੀਰ ਸੈਂਡਵਿਚ ਲਓਗੇ ਤੇ ਨਾਲ ਤੁਸੀਂ ਇੱਕ ਗਲਾਸ ਤੁਸੀਂ ਬਨਾਨਾ ਸ਼ੇਕ ਆ ਜਿਹੜਾ ਤੁਸੀਂ ਉਹ ਪੀਓਗੇ, ਠੀਕ ਹੈ ਜੀ। ਪਨੀਰ ਸੈਂਡਵਿਚ ਪਲੱਸ ਬਨਾਨਾ ਸ਼ੇਕ ਹੋ ਗਿਆ ਇੱਕ ਗਲਾਸ। ਤੇ ਜਿਹੜੇ ਨੌਨ ਵੈਜ ਖਾ ਲੈਂਦੇ ਨੇ ਉਹ ਤਿੰਨ ਆਂਡਿਆਂ ਦੀ ਆਮਲੇਟ ਲੈਣਗੇ, ਤਿੰਨ ਆਂਡਿਆਂ ਦੀ ਆਮਲੇਟ ਤੇ ਨਾਲ ਇੱਕ ਗਲਾਸ ਬਨਾਨਾ ਸ਼ੇਕ ਪੀਣਗੇ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਡਿਨਰ ਹੋ ਗਿਆ ਜੀ 8 ਵਜੇ। 8 ਵਜੇ ਆਪਾਂ ਡਿਨਰ ਕਰਾਂਗੇ। ਡਿਨਰ ਦੇ ਵਿੱਚ ਆਪਾਂ ਜਿਹੜੇ ਨੌਨ ਵੈਜ ਨੇ ਉਹ 250 ਗ੍ਰਾਮ ਬੋਇਲ ਚਿਕਨ ਲੈਣਗੇ ਜੀ, ਠੀਕ ਹੈ ਜੀ। 250 ਗ੍ਰਾਮ ਬੋਇਲ ਚਿਕਨ ਲੈਣਗੇ ਜੀ, ਤੇ ਜਿਹੜੇ ਵੈਜੀਟੇਰੀਅਨ ਨੇ ਉਹ 250 ਗ੍ਰਾਮ ਪਨੀਰ ਲੈਣਗੇ, ਠੀਕ ਆ। ਤੇ ਪਲੱਸ ਤੁਸੀਂ 50 ਗ੍ਰਾਮ ਤੁਸੀਂ ਰਾਈਸ ਲਓਗੇ। ਜਿਹੜੇ ਰਾਈਸ ਨੇ 50 ਗ੍ਰਾਮ ਉਹ ਬਣਾਉਣ ਤੋਂ ਪਹਿਲਾਂ ਤੋਲਣੇ ਨੇ, ਬਣਾਉਣ ਤੋਂ ਬਾਅਦ ਭਾਵੇਂ ਉਹ 100 ਗ੍ਰਾਮ ਹੋ ਜਾਣ ਚਾਹੇ 200 ਗ੍ਰਾਮ ਹੋ ਜਾਣ, ਸਾਡਾ ਉਹਦੇ ਨਾਲ ਕੋਈ ਲਿੰਕ ਨਹੀਂ ਹੈਗਾ। ਬਣਾਉਣ ਤੋਂ ਪਹਿਲਾਂ ਤੁਸੀਂ 50 ਗ੍ਰਾਮ ਰਾਈਸ ਲੈਣੇ ਆ ਜੀ। ਸਲਾਦ ਹੋ ਗਿਆ ਜੀ, ਠੀਕ ਹੈ ਜੀ। ਕੋਈ ਵੀ ਦਾਲ ਸਬਜ਼ੀ ਤੁਹਾਡੀ ਚੋਇਸ ਦੀ ਹੋਊਗੀ। ਸੋ ਇਹ ਮੀਲ ਨੇ ਜਿਹੜੀਆਂ ਤੁਸੀਂ ਲੈਣੀਆਂ ਨੇ, ਤੇ ਤੁਸੀਂ ਨਾਲ ਇਹਦੇ ਤੁਸੀਂ ਵੇ ਪ੍ਰੋਟੀਨ ਵੀ ਤੁਸੀਂ ਐਡ ਜਿਹੜਾ ਤੁਸੀਂ ਕਰ ਸਕਦੇ ਹੋ। ਵੇ ਪ੍ਰੋਟੀਨ ਤੁਸੀਂ ਸੌਣ ਲੱਗੇ ਵੀ ਤੁਸੀਂ ਪੀ ਸਕਦੇ ਹੋ, ਜਾਂ ਵਿੱਚ ਤੁਸੀਂ ਕਿਸੇ ਵੀ ਮੀਲ ਦੇ ਵਿੱਚ ਵੀ ਤੁਸੀਂ ਐਡ ਕਰ ਸਕਦੇ ਹੋ। ਵੇ ਪ੍ਰੋਟੀਨ ਤੁਸੀਂ ਲੈ ਸਕਦੇ ਹੋ, ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ। ਜੇ ਜਿਹੜਾ ਬੈਸਟ ਹੋਏਗਾ ਪ੍ਰੋਟੀਨ ਉਹਦਾ ਮੈਂ ਲਿੰਕ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਤੁਸੀਂ ਉਹਨੂੰ ਬਾਏ ਕਰ ਲਿਓ, ਠੀਕ ਹੈ ਜੀ। ਤੇ ਤੁਸੀਂ ਵੇ ਪ੍ਰੋਟੀਨ ਵੀ ਐਡ ਕਰ ਲਿਓ ਜੀ, ਇਹ ਤੁਹਾਡੇ ਲਈ ਵਧੀਆ ਵਾ, ਠੀਕ ਹੈ ਜੀ, ਭਾਰ ਵਧਾਉਣ ਦੇ ਲਈ। ਸੋ ਇਹ diet plan ਨੂੰ ਤੁਸੀਂ 15 ਦਿਨ ਤੁਸੀਂ ਫੋਲੋ ਕਰ ਲਓ। ਇਹ 15 ਦਿਨ ਦੇ ਵਿੱਚ ਤੁਹਾਡਾ 2 ਕਿਲੋ ਤੋਂ ਲੈ ਕੇ 3 ਕਿਲੋ, 2 ਤੋਂ 3 ਕਿਲੋ ਤੱਕ ਤੁਹਾਡਾ ਜਿਹੜਾ ਭਾਰ ਆ ਇਹ ਬੜੇ ਆਰਾਮ ਨਾਲ ਵਧਾ ਦੇਗਾ ਤੁਹਾਡਾ।
ਠੀਕ ਹੈ ਜੀ। ਤੁਹਾਡੀ ਜਿਹੜੀ ਬੋਡੀ ਆ ਦੇਖੀ, ਜੇ ਤੁਹਾਡੀ ਬੋਡੀ ਹਲਕੀ ਲੱਗਦੀ ਪਈ ਆ, ਪਤਲੇ ਜਿਹੇ ਲੱਗਦੇ ਪਏ ਹੋ, ਤੁਹਾਡੇ ਲੱਕ ਤੇ ਪੈਂਟ ਨਹੀਂ ਟਿਕਦੀ ਹੈਗੀ, ਤੁਸੀਂ ਇਹ diet plan ਨੂੰ ਫੋਲੋ ਕਰ ਲਓ। ਤੁਹਾਡਾ ਦੇਖੋ ਬੋਡੀ ਜਿਹੜੀ ਬਿਲਕੁਲ ਫੁਲਾ ਦੇਗਾ, ਤੁਹਾਡੇ ਮਸਲ ਗੇਨ ਹੋ ਜਾਏਗਾ ਤੇ ਤੁਹਾਡੇ ਜਿਹੜੇ ਪਾਏ ਹੋਏ ਕੱਪੜੇ ਵੀ ਤੁਹਾਡੇ ਸਰੀਰ ਦੇ ਉੱਤੇ ਵਧੀਆ ਲੱਗਣਗੇ ਜੀ। ਠੀਕ ਹੈ ਜੀ। ਸੋ ਇਹ diet plan ਤੁਹਾਡੇ ਵਾਸਤੇ ਆ, ਜਿਹੜੇ ਮੇਰੇ ਭੈਣ ਭਰਾ ਕਹਿੰਦੇ ਵੀ ਸਾਡਾ ਭਾਰ ਨਹੀਂ ਵੱਧਦਾ ਹੈਗਾ, ਹਨਾ, ਤੁਸੀਂ ਆਹ diet plan ਨੂੰ ਫੋਲੋ ਕਰ ਲਓ, ਇਹਦੇ ਨਾਲ ਤੁਹਾਡਾ ਜਿਹੜਾ ਭਾਰ ਆ ਉਹ ਵਧੇਗਾ ਹੀ ਵਧੇਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।